ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਅਗਰ ਜੇ ਤੁਸੀਂ ਫ੍ਰੀ ਹੋ ਗਏ ਹੋ ਤੇ ਆ ਜਾਓ, ਲਾਈਵ ਸ਼ੁਰੂ ਆ। ਤੇ ਪੰਜ ਸੱਤ ਮਿੰਟ ਆਪਾਂ ਗੱਲ ਕਰਦੇ, ਜ਼ਿਆਦਾ ਲੰਮੀ ਨਹੀਂ ਕਰਦੇ, because ਕੱਲ੍ਹ ਤੇ ਨਿਊਜ਼ ਆਈ ਸੀਗੀ, ਮਾਰਨਿੰਗ ਵੀ ਇਹੀ ਨਿਊਜ਼ ਆਈ ਸੀਗੀ ਵੀ ਰਾਜਵੀਰ ਵੀਰ ਜੀ ਠੀਕ ਆ ਗਏ, ਤਾਂ ਹੁਣ ਕੁਛ ਨਿਊਜ਼ ਚੰਗੀ ਨਹੀਂ ਆਏਗੀ ਨਾ। ਤੇ ਹੁਣੇ ਕਰਨਵ ਗਰੇਵਾਲ, ਜਿਹੜੇ ਕਿ ਸਾਡੇ ਪਿੰਡ ਦੇ ਹੈਗੇ, ਤੇ ਉਹਨਾਂ ਦੀ ਤੇ ਕੁਛ ਹੋਰ ਨਾਲ ਉਹਨਾਂ ਦੇ ਕਲਾਕਾਰ ਸੀਗੇ ਜਿਵੇਂ, ਤੇ ਉਹਨਾਂ ਸਾਰਿਆਂ ਦੀ ਉਹ ਆਈ ਸੀਗੀ ਵੀਡੀਓ ਵੀ ਸਾਰੇ ਜਣੇ ਅੱਜ ਰਾਤ ਸਾਰੇ ਲੋਕ ਸਿਮਰਨ ਕਰੋ, ਜਿੱਥੇ ਵੀ ਕੋਈ ਬੈਠਾ, ਕੋਈ ਹਿੰਦੂ ਧਰਮ ਆ, ਕੋਈ ਮੁਸਲਮ ਆ, ਜਿੰਨੇ ਵੀ ਉਹਨੂੰ ਚਾਹੁੰਦੇ ਆ, ਤਕਰੀਬਨ ਬਹੁਤ ਦੁਨੀਆ ਉਹਨਾਂ ਨੂੰ ਚਾਹੁੰਦੀ ਆ, ਹਨਾ। ਤੇ ਵੀ ਉਹਨਾਂ ਦੀ ਹਾਲਤ ਥੋੜ੍ਹੀ ਕ੍ਰਿਟੀਕਲ ਆ, ਵੀ ਮੀਨਜ਼ ਕੁਛ ਐਵੇਂ ਦਾ ਦੱਸੀ ਜਾਂਦੇ ਆ, ਹਨਾ। ਤੇ ਬਾਬਾ ਜੀ ਉਹਨਾਂ ਦੀ ਤੁਸੀਂ ਟੁੱਟੀ ਗੰਢ ਸਕਦੇ ਹੋ। ਤੇ ਸਾਰੇ ਜਣੇ ਅਰਦਾਸ ਬੇਨਤੀ ਕਰੋ ਉਹਨਾਂ ਖਾਤਰ, ਸਿਮਰਨ ਕਰੋ ਜਿੰਨਾ ਵੀ ਕੋਈ ਹੋ ਸਕਦਾ ਹੈ। ਕੋਈ ਐ ਨਹੀਂ ਆਪਾਂ ਨੂੰ ਜ਼ਬਰਦਸਤੀ ਕਰਦੇ ਹੈਗੇ, ਆਪਾਂ ਨੂੰ ਆਪ ਨੂੰ ਹੀ ਚਾਹੀਦਾ, ਜਿਹੜੇ ਚੰਗੇ ਇਨਸਾਨ ਉਹਨਾਂ ਲਈ ਕੁਛ ਕਰਨਾ ਚਾਹੀਦਾ, ਹਨਾ। Because ਦੇਖੋ ਤੁਸੀਂ, ਇੱਕ ਮਾਂ ਦਾ ਪੁੱਤ, ਇੱਕ ਹਮਸਫਰ ਦਾ ਸਾਥੀ, ਇੱਕ ਬੱਚਿਆਂ ਦਾ ਪਿਓ ਤੇ ਕਈਆਂ ਦੇ ਦਿਲਾਂ ਦੀ ਧੜਕਣ ਆਗੇ, ਹਨਾ। Because ਚੰਗੇ ਇਨਸਾਨ ਨੂੰ ਜਦੋਂ ਕੋਈ ਸੱਟ ਲੱਗਦੀ ਹੈ ਨਾ, ਉਹ ਗਲਤ ਰਸਤੇ ਗਲਤ ਰਸਤੇ ਵਾਲੇ ਕੋਈ ਗਾਣੇ ਨਹੀਂ ਗਾਉਂਦੇ ਗੇ। ਤੁਸੀਂ ਸਾਰੇ ਹੀ ਉਹਨਾਂ ਦੇ ਗਾਣੇ ਵੀ ਸੁਣਦੇ ਹੋ। ਕਦੀ ਵੀ ਕੋਈ ਉਹਨਾਂ ਦੇ ਭੜਕਾਊ ਗਾਣੇ ਜਾਂ ਕਦੀ ਵੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ ਆਈ। ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੀ, ਟੁੱਟੀ ਵੀ ਗੰਢਣ ਹਾਰ ਹੋ ਤੁਸੀਂ, ਗੰਢੋ, ਵੀਰ ਜੀ ਨੂੰ ਛੇਤੀ ਛੇਤੀ ਠੀਕ ਕਰੋ, ਉਹਨਾਂ ਦਾ ਦੁੱਖ ਦੂਰ ਕਰੋ, ਕਿਉਂ ਉਹਨਾਂ ਦੀ ਸਿਹਤ ਨੂੰ ਇੰਨੇ ਕਸ਼ਟ ਆਏ, ਹਨਾ। ਤੇ ਮਨ ਬਹੁਤ ਦੁਖੀ ਹੁੰਦਾ ਗਾ, ਹਨਾ। ਜੇ ਆਪਾਂ ਕਿਸੇ ਦਾ ਦੁੱਖ ਵੰਡਾਉਂਦੇ ਹਾਂ ਨਾ, ਤੇ ਅਗਲੇ ਦਾ ਦੁੱਖ ਘੱਟ ਜਾਂਦਾ। ਜੇ ਆਪਾਂ ਕਿਸੇ ਲਈ ਅਰਦਾਸ ਕਰਦੇ ਹਾਂ ਨਾ, ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣਦਾ। ਕਹਿੰਦੇ ਦਵਾਈਆਂ ਤੋਂ ਵੱਧ ਦੁਆਵਾਂ ਕੰਮ ਕਰ ਜਾਂਦੀਆਂ ਹੁੰਦੀਆਂ। ਤੇ ਸ਼ਾਇਦ ਕੀ ਪਤਾ ਉਹਨਾਂ ਲਈ ਵੀ ਕੋਈ ਕਿਸੇ ਕੋਈ ਲੱਖਾਂ ਕਰੋੜਾਂ ਚੋਂ ਕਿਸੇ ਇੱਕ ਦੀ ਅਰਦਾਸ ਉਹਨਾਂ ਨੂੰ ਲੱਗ ਜੇ, ਹਨਾ। ਤੇ ਚਿੰ ਸਭ ਦੀਆਂ ਚਿੰਤਾ, ਉਹਨਾਂ ਦੀ ਮਾਂ ਸੁੱਖ ਦੀ ਨੀਂਦ, ਵਾਈਫ, ਬੱਚੇ ਸਾਰੇ ਸੌਂ ਸਕਣ, ਹਨਾ। ਤੇ ਇੱਦਾਂ ਹੀ ਹੈਗਾ, ਜੇ ਆਪਾਂ ਕਿਸੇ ਦਾ ਦੁੱਖ ਵੰਡਾਵਾਂਗੇ ਤਾਂ ਆਪਣਾ ਆਪਾਂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਦਿੰਦੇ। ਕਹਿੰਦੇ ਖੁਸ਼ੀ ਵਿੱਚ ਤਾਂ ਸਾਰੇ ਹੀ ਸ਼ਾਮਲ ਹੋ ਜਾਂਦੇ। Thank you ਜੀ, ਤੁਸੀਂ ਲਾਈਵ ਵਿੱਚ ਆਏ, ਲਾਈਕ ਕੀਤਾ, ਬਹੁਤ ਬਹੁਤ ਧੰਨਵਾਦ। ਤੇ ਜੇ ਆਪਾਂ ਖੁਸ਼ੀ ਵਿੱਚ ਕਿਸੇ ਦੀ ਜੇ ਸ਼ਾਮਲ ਹੁੰਦੇ ਤੇ ਦੁੱਖ ਵਿੱਚ ਕਿਉਂ ਨਹੀਂ ਹੋ ਸਕਦੇ, ਹਨਾ। ਸੋ ਵੀ ਤੇ ਇਸ ਤਰ੍ਹਾਂ ਹੀ ਚਾਹੀਦਾ। ਤੇ ਪਰਮਾਤਮਾ ਉਹਨਾਂ ਨੂੰ ਛੇਤੀ ਛੇਤੀ ਤੰਦਰੁਸਤੀ ਬਖਸ਼ਣ, ਆਪਣੇ ਘਰੇ, ਆਪਣੇ ਬੱਚਿਆਂ 'ਚ, ਆਪਣੀ ਫੈਮਿਲੀ ਵਿੱਚ ਜਾਣ। ਹਾਏ, ਹੈਲੋ, ਹਾਂਜੀ, ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਤੇ ਮਨ ਤਾਂ ਨਹੀਂ ਸੀ ਵੀ ਕੁਛ, ਜਦੋਂ ਵੀ ਹੁਣ ਕਰਨ ਕਰਨਮ ਗਰੇਵਾਲ ਭਾਜੀ ਦੀ ਵੀਡੀਓ ਦੇਖੀ ਤੇ ਮਨ ਹੋਰ ਵੀ ਉਦਾਸ ਹੋ ਗਿਆ। ਪਹਿਲਾਂ ਦੁਪਹਿਰੇ ਵੀ ਇਹੀ ਸੋਚੀ ਜਾਂਦੇ ਸੀਗੇ ਵੀ ਜਿੰਨੇ ਵੀ ਜਲਦੀ ਹੋ ਸਕੇ ਉਹ ਠੀਕ ਹੋ ਜਾਣ। ਬਾਬਾ ਜੀ ਉਹਨਾਂ ਨੂੰ ਠੀਕ ਕਰਨ, ਧੰਨ ਗੁਰੂ ਰਾਮਦਾਸ। ਕਿਉਂ ਬੱਚੇ ਵੀ ਆਪਦੇ ਫਾਦਰ ਨੂੰ ਦੇਖਣ ਨੂੰ ਤਰਸਦੇ, ਕਿੰਨਾ ਪਰਿਵਾਰ, ਫੈਮਿਲੀ ਮੈਂਬਰ ਹੁੰਦੇ ਆ, ਹਨਾ। ਤੇ ਆਪਣੀਆਂ ਕੀਤੀਆਂ ਅਰਦਾਸਾਂ ਖਾਲੀ ਤਾਂ ਜਾਂਦੀਆਂ ਹੀ ਨਹੀਂ, ਹਨਾ। ਜਦੋਂ ਆਪਾਂ ਕਿਸੇ ਲਈ ਸੱਚੇ ਦਿਲੋਂ ਅਰਦਾਸ ਕਰਦੇ ਹਾਂ ਤਾਂ ਪਰਮਾਤਮਾ ਜ਼ਰੂਰ ਝੋਲੀ ਵਿੱਚ ਖੈਰ ਪਾਉਂਦਾ ਹੈ ਤੇ ਉਹਨਾਂ ਲਈ ਵੀ ਜ਼ਰੂਰ ਪਾਊਗਾ। ਆਪਾਂ ਕੁਛ ਮੰਗ ਕੇ ਤਾਂ ਦੇਖੀਏ ਵਾਹਿਗੁਰੂ ਤੋਂ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ। Thank you ਜੀ, thank you so much. ਕੱਲ੍ਹ ਦਾ ਦਿਨ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ, ਚੰਗੀ ਖਬਰ ਸੁਣਨ ਨੂੰ ਮਿਲੇ ਕਿ ਉਹਨਾਂ ਦੀ ਸਿਹਤ ਵਿੱਚ ਤੰਦਰੁਸਤੀ ਸੁਧਾਰ ਹੋਇਆ, ਤੰਦਰੁਸਤੀ ਮਿਲੀ ਆ ਕੋਈ ਉਹਨਾਂ ਨੂੰ ਉਹ, ਹਨਾ।
ਕਿਉਂ ਜੇ ਆਪਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਨਾ, ਪਰਮਾਤਮਾ ਦਵਾਈਆਂ ਵੀ ਬਹੁਤ ਛੇਤੀ ਲਾਉਂਦਾ ਹੈ ਨਾ। ਇੱਦਾਂ ਹੀ ਹੈ ਜੀ, ਸਾਰੇ ਜਣੇ ਬਹੁਤ ਬਹੁਤ ਲੋਕੀ ਕਰੀ ਵੀ ਜਾਂਦੇ ਆ ਹੈ ਨਾ। ਬਹੁਤ ਗੁਰਦੁਆਰਿਆਂ 'ਚ ਵੀ ਪਾਠ ਹੋਈ ਜਾਂਦਾ ਉਹਨਾਂ ਦੇ, ਬਾਹਰਲੀਆਂ ਕੰਟਰੀਆਂ ਵਿੱਚ ਵੀ। ਤੇ ਪੰਜਾਬੀ ਪੰਜਾਬੀ ਮੁੰਡੇ ਪਾਠ ਕਰਾਉਂਦੇ ਆ ਉਹਨਾਂ ਦੇ, ਉਹਨਾਂ ਦੇ ਨਾਲ ਹੀ ਅਰਦਾਸ ਕਰਾਉਂਦੇ ਆ। ਹੁਣੇ ਮੈਂ ਟਿਕਟੋਕ 'ਤੇ ਦੇਖਿਆ ਸੀ, ਬਾਹਰਲੀ ਕਿਸੇ ਕੰਟਰੀ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਕੋਈ ਉਹ ਆ। ਹਾਂਜੀ ਭੈਣੇ, Happy Dussehra, thank you so much. ਕਿੱਦਾਂ ਹੋ ਤੁਸੀਂ? ਠੀਕ ਹੋ? ਖਾਣਾ ਖੁਣਾ ਖਾ ਲਿਆ ਤੁਸੀਂ? ਬੱਚੇ ਕਿੱਦਾਂ, ਘਰ ਪਰਿਵਾਰ ਕਿੱਦਾਂ? Thank you ਭੈਣੇ, thank you so ਮੱਚ ਆ। ਹੋਰ ਡਾਕਟਰ ਭਾਜੀ ਕਿੱਦਾਂ ਜੀ? ਹੋਰ ਸੁਣਾਓ? ਚਲੋ ਵਧੀਆ ਹੀ ਚਾਹੀਦੇ, ਬਾਬਾ ਜੀ ਦੀ ਕਿਰਪਾ ਹੀ ਚਾਹੀਦੀ ਸਾਰਿਆਂ ਤੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਵਾਹਿਗੁਰੂ ਜੀ, ਚੜ੍ਹਦੀ ਕਲਾ ਵਿੱਚ ਰੱਖਣ। ਖਾਣਾ ਖੁਣਾ ਖਾ ਲਿਆ ਤੁਸੀਂ? ਹੋਰ ਕੰਮ ਕਾਰ ਕਿੱਦਾਂ? ਹੁਣ ਤਾਂ ਬੱਚਿਆਂ ਨੂੰ ਫੇਰ ਛੁੱਟੀਆਂ ਹੋ ਗਈਆਂ ਚਾਰ ਪੰਜ ਦਿਨ ਲਗਾਤਾਰ। ਕੀ ਕਰਦੇ ਸੀਗੇ? ਫ੍ਰੀ ਹੋ ਗਏ ਹੋ ਕਿ ਨਹੀਂ ਹੋਏ ਤੁਸੀਂ ਹਜੇ? ਅੱਜ ਮੈਂ ਉਹ ਸੀਗੀ, ਪਹਿਲਾਂ ਮੈਂ ਮੋਰਨਿੰਗ ਉਹ ਵੇਖੀ, ਰਾਜਵੀਰ ਵੀਰ ਜੀ ਦੀ ਵੀਡੀਓ ਦੇਖੀ, ਕਹਿੰਦੇ ਥੋੜ੍ਹਾ ਜਿਹਾ ਸੁਧਾਰ ਹੋਇਆ। ਹੁਣ ਦੇਖੀ ਸੀਗੀ ਦੁਪਹਿਰੇ ਜਾਂ ਤੇ ਉਦੋਂ ਕਹਿੰਦੇ ਵੀ ਉਹ ਆ, ਸਿਹਤ ਬਹੁਤ ਕ੍ਰਿਟੀਕਲ ਆ ਵੀ ਹੈ ਨਾ। ਤੇ ਹੁਣ ਫੇਰ ਕਰਨ ਗਰੇਵਾਲ ਦੀ ਵੀਡੀਓ ਆਈ ਸੀਗੀ, ਕਹਿੰਦੇ ਵੀ ਸਾਰੇ ਲੋਕ ਸਿਮਰਨ ਕਰੋ, ਅਰਦਾਸਾਂ ਬੇਨਤੀਆਂ ਕਰੋ, ਜਿੱਥੇ ਵੀ ਕੋਈ ਬੈਠਾ ਗਾ ਤੇ ਠੀਕ ਠਾਕ ਠੀਕ ਹੋ ਜਾਣ। ਤੇ ਗੱਲ ਵੀ ਸਹੀ, ਅਰਦਾਸਾਂ ਅਰਦਾਸਾਂ ਵਿੱਚ, ਸਿਮਰਨ ਵਿੱਚ ਬਹੁਤ ਤਾਕਤ ਹੁੰਦੀ, ਉਹਨਾਂ ਨੂੰ ਠੀਕ ਕਰਦੇ ਵਾਹਿਗੁਰੂ ਜੀ ਪਰਮਾਤਮਾ, ਤੇ ਬਹੁਤ ਹੀ ਉਹ ਹੋਊਗਾ ਉਹਨਾਂ ਦਾ, ਉਹਨਾਂ ਦੇ ਸ਼ੁਕਰਗੁਜ਼ਾਰ ਹੋਵਾਂਗੇ।
ਹੋਰ ਦੱਸੋ? ਮੈਂ ਵੀ ਨਹੀਂ ਠੀਕ ਸੀਗੀ ਨਾ, ਤੇ ਪੰਜ ਛੇ ਦਿਨ ਹੋ ਗਏ ਸੀ। ਫਿਰ ਮੇਰੀ ਜਿਹੜੀ ਉਹ ਮੈਡੀਸਨ ਜਿਹੀ ਚੱਲ ਰਹੀ ਨਾ, ਉਹ ਜਦੋਂ ਮੈਨੂੰ ਮੈਡੀਸਨ ਲਾਉਂਦੇ ਆ, ਫਿਰ ਮੇਰੀ ਹਾਲਤ ਥੋੜ੍ਹੀ ਖਰਾਬ ਹੋ ਜਾਂਦੀ ਆ। ਇਸ ਕਰਕੇ ਵੀਡੀਓ ਵੀ ਨਹੀਂ ਪਾਈਆਂ ਗਈਆਂ ਦੋ ਦਿਨ, ਦੋ ਤਿੰਨ ਦਿਨ ਹੋ ਗਏ। ਤੇ ਨਾ ਹੀ ਮਨ ਜਿਹਾ ਨਹੀਂ ਕਰਦਾ, ਨਾ ਹੀ ਕੁਛ ਬਣਾਇਆ ਬਣੂਇਆ ਵੀ ਨਹੀਂ ਗਿਆ ਗਾ। ਫਿਰ ਉਹ ਇੰਜੈਕਸ਼ਨ ਲੱਗਦੇ ਜਦੋਂ ਨਾ, ਤੇ ਔਖਾ ਹੋ ਜਾਂਦਾ ਗਾ। ਫਿਰ ਤੁਰਿਆ ਤਰਿਆ ਨਹੀਂ ਜਾਂਦਾ ਜ਼ਿਆਦਾ। ਹੋਰ ਦੱਸੋ, ਮੌਸਮ ਕਿੱਦਾਂ, ਝੋਨੇ ਝਾਨੇ ਪੱਕ ਗਏ ਤੁਹਾਡੇ? ਚਲੋ ਵਧੀਆ ਹੈ। ਪਰਮਾਤਮਾ ਸਭ ਨੂੰ ਹੀ ਉਹ ਕਰੇ, ਚੜ੍ਹਦੀ ਕਲਾ ਵਿੱਚ ਰੱਖਣ। ਅੱਜ ਆਪਾਂ ਜ਼ਿਆਦਾ ਲੰਮਾ ਟਾਈਮ ਨਹੀਂ ਹੋਵਾਂਗੇ, ਬਸ ਪੰਦਰਾਂ ਕੁ ਮਿੰਟ ਤੱਕ ਆਪਾਂ ਉਹ ਕਰ ਦੇਵਾਂਗੇ। ਵੀ ਜਦੋਂ ਦਿਲ ਉਦਾਸ ਹੋਵੇ, ਚੰਗਾ ਨਾ ਹੋਵੇ ਨਾ, ਮਨ ਨਹੀਂ ਠੀਕ। ਐਤਕੀ ਤਾਂ ਇਸ ਸਾਲ ਦੇ ਤੁਸੀਂ ਅੱਗੇ ਵੀਡੀਓ ਪਾਈ ਸੀ, ਮੈਂ ਦੇਖੀ ਸੀ ਤੁਹਾਡੀ। ਇਸ ਸਾਲ ਦਾ ਕੋਈ ਵੀ ਤਿਉਹਾਰ ਚੱਜ ਨਾਲ ਨਹੀਂ ਉਹ ਹੋਇਆ ਗਾ, ਹੈ ਨਾ। ਪਹਿਲਾਂ ਰੱਬ ਨੇ ਆਹ ਕਿੰਨੀ ਮਾਰ ਮਾਰਤੀ ਹਾੜਾਂ ਦੀ। ਤੇ ਫੇਰ ਆਹ ਹੋ ਗਿਆ ਹਨਾ ਹੁਣ। ਭੁਚਾਲ ਜਿਹਾ ਹੀ ਪਿਆ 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 ਗਾ ਹਨਾ ਇਸ ਸਾਲ ਤਾਂ। ਵੀ ਦੁਨੀਆਂ ਨੂੰ ਉਹ ਹੀ। ਕੱਲ੍ਹ ਨੂੰ ਦੇਖਾਂਗੇ। ਅਗਰ ਜੇ ਮਨ ਚਿੱਤ ਥੋੜ੍ਹਾ ਠੀਕ ਹੋਇਆ ਫੇਰ, ਨਹੀਂ ਤੇ ਨਹੀਂ ਆਪਾਂ ਕੱਲ੍ਹ ਨੂੰ ਲਾਈਵ ਨਹੀਂ ਹੁੰਦੇ ਗੇ। ਤੁਸੀਂ ਆਪਦੀ ਮੈਰਿਜ ਮੈਰਿਜ ਦੀ ਫੋਟੋ ਦਿਖਾਈ ਸੀ ਉਸ ਦਿਨ, ਬਹੁਤ ਸੋਹਣੀ ਸੀ। ਕਿਸੇ ਦੀ ਮੈਰਿਜ ਦੀ ਫੋਟੋ ਸੀ ਤੁਹਾਡੀ ਭਾਣਜੀ ਦੀ।
ਸੋਹਣੀ ਸੀਗੀ। ਤੁਸੀਂ ਵੀ ਉਵੇਂ ਹੀ ਉਹ ਰਹਿੰਦੇ ਆ। ਹਾਂਜੀ ਭੈਣੇ, ਮਨ ਤੇ ਬਹੁਤ ਖਰਾਬ ਹੁੰਦਾ ਹੈ ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਵੇਖਦੇ ਹਾਂ ਨਾ। ਸਾਡੇ ਵੀ ਇੱਕ ਰਿਸ਼ਤੇਦਾਰੀ 'ਚ ਮੇਰੀ ਨਣਦ ਦੀ ਨਾ ਦਰਾਣੀ ਦਾ ਭਰਾ ਸੀਗਾ। ਅੱਜ ਤਿੰਨ ਤਿੰਨ ਕੁ ਦਿਨ ਹੀ ਹੋਏ ਮੈਨੂੰ ਲੱਗਦੇ, ਹਾਂਜੀ, ਤਿੰਨ ਕੁ ਦਿਨ ਹੀ ਹੋਏ, ਉਹ ਡਿੱਗ ਗਿਆ ਅਤੇ ਉਹਦਾ ਨਾ ਮਣਕਾ ਟੁੱਟ ਗਿਆ ਵਿਚਾਰੇ ਦਾ। ਇਕੱਲਾ ਇਕੱਲਾ ਹੀ ਸੀ। ਪਹਿਲਾਂ ਉਹਨਾਂ ਦੀ ਕੁੜੀ ਵਿਆਹੀ ਸੀਗੀ, ਚਾਰ ਸਾਲ ਹੋ ਗਏ ਸੀ ਅਤੇ ਤਿੰਨ ਕੁ ਢਾਈ ਤਿੰਨ ਸਾਲ ਦਾ ਉਹਦੇ ਬੇਟਾ ਸੀਗਾ ਅਤੇ ਉਹਨੂੰ ਅਟੈਕ ਹੋਇਆ ਵਿਚਾਰੀ ਨੂੰ ਅਤੇ ਉਹ ਐਕਸਪਾਇਰ ਹੋ ਗਈ। ਹਜੇ ਉਹਨੂੰ ਤਾਂ ਦੋ ਕੁ ਮਹੀਨੇ ਹੋਏ ਹੁਣ। ਉਹਨਾਂ ਦਾ ਇੱਕੋ ਹੀ ਬੇਟਾ ਸੀਗਾ ਅਤੇ ਉਹ ਵੀ ਵਿਚਾਰਾ ਐਕਸਪਾਇਰ ਹੋ ਗਿਆ। ਅਤੇ ਉਹ ਉੱਧਰ ਬੜਾ ਮਨ ਜਿਹਾ ਦੁਖੀ ਸੀ ਨਾ ਮੇਰੀ ਵੀ ਉਹ ਮੇਰੀ ਨਣਦ ਦੀ ਦਰਾਣੀ ਜਿਹੜੀ ਇੰਨੀ ਕੁ ਚੰਗੀ ਆ ਵੀ ਕੁਛ, ਕਿਉਂਕਿ ਮੇਰੇ ਨਾਲ ਮੇਰੇ ਨਾਲ ਉਹਨਾਂ ਤੋਂ ਇੰਨੀ ਕੁ ਕਲੋਜ਼ ਆ ਵੀ ਜਿਵੇਂ ਮੇਰੀਆਂ ਨਨਾਣਾਂ ਮੇਰੇ ਨਾਲ ਰਹਿੰਦੀਆਂ, ਪਤਾ ਨਹੀਂ ਐਂ ਲੱਗਦਾ ਵੀ ਉਹਦੀ ਦਰਾਣੀ ਆ ਕਿ ਵੀ ਕਿਵੇਂ ਆ। ਅਤੇ ਉਹ ਵਿਚਾਰੀ ਇੰਨੀ ਦੁਖੀ ਹੋਈ, ਇੰਨੀ ਦੁਖੀ ਹੋਈ, ਕੀ ਕਹਿਣ ਦੀ ਗੱਲ। ਉਹਦੀ ਭੈਣ ਵਿਚਾਰੀ ਉਹ ਆ ਗਈ, ਹੁਣ ਦੋਵੇਂ ਜੀਅ ਵਿਚਾਰੇ ਰਹਿ ਗਏ। ਅਤੇ ਨਾ ਧੀਆਂ ਪੁੱਤ ਜਵਾਨ ਜਦੋਂ ਇੰਝ ਹੋ ਜਾਣ ਨਾ, ਬਹੁਤ ਮਨ 'ਤੇ ਦੁਖੀ ਹੁੰਦਾ। ਮੈਂ ਤਾਂ ਅੱਗੇ ਕਹੀ ਜਾਂਦੀ, ਅੱਜ ਦੁਪਹਿਰੇ ਵੀ ਉਹਨਾਂ ਦਾ ਫੋਨ ਆਇਆ। ਹਾਂਜੀ, ਦੁਨੀਆ 'ਤੇ ਭਾਰੀ ਆ, ਹੋਰ ਕੀ ਆ। ਵਾਹਿਗੁਰੂ ਸ ਸਭ 'ਤੇ ਮਿਹਰ ਭਰਿਆ ਹੱਥ ਰੱਖੇ, ਹੈ ਨਾ। ਪਿੱਛੇ ਮੌਸਮ ਨੇ ਕਿੰਨਾ ਨੁਕਸਾਨ ਕਰਤਾ ਲੋਕਾਂ ਵਿਚਾਰਿਆਂ ਦਾ, ਹੈ ਨਾ। ਅਤੇ ਹੁਣ ਆਹ ਖਬਰਾਂ ਸੁਣ ਸੁਣ ਕੇ ਨਾ ਮਨ ਬੜਾ ਦੁਖੀ ਹੁੰਦਾ। ਚਲੋ, ਜੋ ਕਿਸਮਤ ਵਿੱਚ ਲਿਖਿਆ ਉਹੀ ਮਿਲਣਾ ਗਾ ਅਤੇ ਇਸ ਤਰ੍ਹਾਂ ਨਹੀਂ ਚਾਹੀਦਾ ਹੁਣ। ਬਾਕੀ ਜੋ ਭਾਵੇ ਨਾਨਕਾ ਸਾਈ ਗੱਲ ਚੰਗੀ। ਜਿੱਥੇ ਉਹਨੇ ਪਾਉਣਾ, ਉਹਦੀ ਰਜ਼ਾ ਤੋਂ ਬਗੈਰ ਪੱਤਾ ਨਹੀਂ ਹਿੱਲਦਾ। ਜੋ ਉਹਨੇ ਕਰਨਾ, ਉਹਨੇ ਆਪਦੀ ਮਰਜ਼ੀ ਕਰਨੀ ਆ, ਆਪਣੀ ਤਾਂ ਮਰਜ਼ੀ ਵੀ ਨਹੀਂ ਚੱਲਣੀ ਗੀ, ਹੈ ਨਾ। ਅਤੇ ਚਲੋ ਜੀ, ਠੀਕ ਆ। ਕੱਲ੍ਹ ਨੂੰ ਜੇ ਮਨ ਠੀਕ ਰਿਹਾ, ਚਿੱਤ ਠੀਕ ਹੋਇਆ ਤੇ ਆਪਾਂ ਲਾਈਵ ਹੋਵਾਂਗੇ। ਹਜੇ ਵੀਡੀਓ ਤੇ ਮੈਂ ਪਾ ਨਹੀਂ ਸਕਦੀ ਇੱਕ ਦੋ ਦਿਨ। ਅਤੇ ਅਗਰ ਜੇ ਤੁਹਾਨੂੰ ਵੀਡੀਓ ਚੰਗੀਆਂ ਵੀ ਲੱਗਦੀਆਂ ਹੁੰਦੀਆਂ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ 'ਤੇ ਨਵੇਂ ਵਿਜ਼ਿਟ ਕਰਦੇ ਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤਾਂ ਇਸੇ ਤਰ੍ਹਾਂ ਹੀ ਸਾਰੇ ਇੱਕ ਦੂਜੇ ਦਾ ਦੂਜੇ ਦੀ ਸਪੋਰਟ ਕਰਦੇ ਰਿਹਾ ਕਰੋ। ਆਪਾਂ ਇੱਕ ਦੂਜੇ ਦੇ ਪਿਆਰ ਦੇ ਭੁੱਖੇ ਆ, ਕਿਸੇ ਨੇ ਕੁਛ ਲੈ ਨਹੀਂ ਜਾਣਾ ਗਾ। ਦੇਖੋ ਤੁਸੀਂ, ਹਾਲਾਤ ਕਿੰਨੇ ਮਾੜੇ ਹੋਏ ਪਏ ਆ। ਅਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਜਿਵੇਂ ਦਿਨ ਜਿਹੜਾ ਦੁੱਖ ਆਇਆ ਉਹ ਤਾਂ ਆਇਆ ਹੀ ਆਇਆ, ਜਿਵੇਂ ਦੁੱਖ ਆਪਾਂ ਹੱਸ ਕੇ ਕੱਟ ਲੈਂਦੇ ਹਾਂ ਅਤੇ ਇਸੇ ਤਰ੍ਹਾਂ ਜਿਵੇਂ ਦੁੱਖ 'ਚ ਦਿਨ ਆਪਾਂ ਹੱਸ ਕੇ ਕੱਢਿਆ ਗਿਆ, ਇਵੇਂ ਰਾਤ ਵੀ ਆਪਣੀ ਪਰਮਾਤਮਾ ਸੁੱਖਾਂ ਦੀ ਲੰਘਾਵੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਦੂਜਾ ਦਿਨ ਚੜ੍ਹਦਾ ਖੁਸ਼ੀਆਂ ਲੈ ਕੇ ਆਵੇ ਅਤੇ ਨਵੀਂ ਖਬਰ ਸੁਣਨ ਨੂੰ ਮਿਲੇ ਵੀ ਰਾਜਵੀਰ ਵੀਰ ਜੀ ਠੀਕ ਆ ਗਏ ਹੁਣ।
ਤੇ ਪਰਮਾਤਮਾ ਉਹਨਾਂ ਦੀ ਟੁੱਟੀ ਗੰਢੇ। ਤਦ ਤੱਕ ਲਈ ਆਪਦੀ ਭੈਣ ਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟੇਕ ਕੇਅਰ ਹੈ, ਬਾਏ।